ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ।
ਪਾਣੀ ਪਾਣੀ ਪਾਣੀ
ਬਸ ਕੋਈ ਨਹੀਂ, ਲਾ ਲੈਂਦੇ।
ਪਾਣੀ ਪਾਵਾਂਗੇ,
ਪਾਵਾਂਗੇ, ਇੱਥੇ ਕਰਨਾ ਕਰ ਪੈਪ ਲਾ ਕੇ ਪੈ ਜਾਂਦੀ।
ਵਾਹਿਗੁਰੂ। ਅਰਦਾਸ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਸਹਾਇ। ਅਰਜਨ ਹਰਗੋਬਿੰਦ ਨਾਉ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸੋਂ ਪਾਤਸ਼ਾਹੀਓਂ ਕੇ ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲ ਬੋਲੋ ਜੀ। ਵਾਹਿਗੁਰੂ। ਆਪ ਜੀ ਦੇ ਸਾਜੇ ਨਵਾਜੇ ਪੰਜ ਪਿਆਰੇ, ਪਿਆਰੇ ਭਾਈ ਦਇਆ ਸਿੰਘ ਜੀ, ਪਿਆਰੇ ਭਾਈ ਹਿੰਮਤ ਸਿੰਘ ਜੀ, ਪਿਆਰੇ ਭਾਈ ਮੋਹਕਮ ਸਿੰਘ ਜੀ, ਪਿਆਰੇ ਭਾਈ ਧਰਮ ਸਿੰਘ ਜੀ, ਪਿਆਰੇ ਭਾਈ ਸਾਹਿਬ ਸਿੰਘ ਜੀ, ਚਾਰ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਚਾਲੀ ਮੁਕਤੇ ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨੇ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਜੀ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ ਤਾਂ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਹੀ, ਤਿਨਾਂ ਵਰਤਮਾਨ ਪੁਰਾਤਨ ਸਿੰਘਾਂ ਸਿੰਘਣੀਆਂ, ਭੁਝੰਗੀ ਭੁਜੰਗਣਾ ਸ਼ਹੀਦਾਂ ਸਿੰਘਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ।
ਪੰਜਾਂ ਤਖਤਾਂ, ਸਮੂਹ ਧਾਮਾਂ, ਸਮੂਹ ਗੁਰਦੁਆਰਿਆਂ ਦਾ ਜਿਨ੍ਹਾਂ ਨੂੰ ਪੰਥ ਤੋਂ ਵਿਛੋੜਿਆ ਗਿਆ, ਤਿੰਨਾਂ ਦੇ ਖੁੱਲੇ ਦਰਸ਼ਨ ਦੀਦਾਰ, ਸੇਵਾ ਸੰਭਾਲ ਕਰਨ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਸਾਹਾ ਦਾਨ, ਹੁਰਸਾ ਦਾਨ, ਭਰੋਸਾ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ, ਮਤ ਪਾਦੇ ਰਾਖੇ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਹੇ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਨ, ਨਿਓਟਿਆਂ ਦੇ ਓਟ, ਗੁਰੂ ਗਰੀਬ ਨਵਾਜ਼ ਸਤਿਗੁਰੂ ਨਾਨਕ ਦੇਵ ਮਹਾਰਾਜ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਆਪ ਜੀ ਦੇ ਪਾਵਨ ਚਰਨ ਕਮਲਾਂ ਪਾਸ ਦੋਏ ਕਰ ਜੋੜ ਅਰਦਾਸ ਬੇਨਤੀ ਸਤਿਗੁਰੂ ਪਾਤਸ਼ਾਹ ਜੀ। ਪਿੰਡ ਸੇਖਾ ਕਲਾਂ ਸਤਿਗੁਰੂ ਪਾਤਸ਼ਾਹ ਜੀ, ਮਾਤਾ ਗੁਜਰ ਕੌਰ ਸਤਿਗੁਰੂ ਪਾਤਸ਼ਾਹ ਸਿੱਖਾਂ ਦੀ ਦਾਦੀ ਦੇ ਨਾਮ ਤੇ ਸਮੂਹ ਸੇਖਾ ਪਰਿਵਾਰ ਦੀ ਸੰਗਤ ਦੇ ਸਹਿਯੋਗ ਨਾਲ ਭਾਈ ਸਤਿਗੁਰੂ ਪਾਤਸ਼ਾਹ ਜੀ ਸੁੱਖਾ ਸਿੰਘ ਕੈਨੇਡੀਅਨ ਤਿਨਾਂ ਦੀ ਮਾਣ ਸਹਾਇਤਾ ਦੇ ਨਾਲ ਸਤਿਗੁਰੂ ਪਾਤਸ਼ਾਹ ਜੀਓ ਮਾਤਾ ਗੁਜਰੀ ਪਾਰਕ ਦੀ ਆਰੰਭਤਾ ਹੋਈ ਹੈ। ਬੂਟੇ ਲਾ ਕਰਕੇ ਸਤਿਗੁਰੂ ਪਾਤਸ਼ਾਹ ਸੰਗਤਾਂ ਬੱਚਿਆਂ ਨੂੰ ਸਤਿਗੁਰੂ ਪਾਤਸ਼ਾਹ ਜੀ ਆਈਸਕ੍ਰੀਮ ਦੇ ਲੰਗਰਾਂ ਦੀ ਸੇਵਾ ਕਰਕੇ ਇਸ ਵਕਤ ਪਾਰਕ ਦੇ ਉਦਘਾਟਨ ਨੂੰ ਮੁੱਖ ਰੱਖਦਿਆਂ ਗੁਰੂ ਘਰਾਂ ਦੇ ਸਾਰੇ ਵਜ਼ੀਰਾਂ ਨੂੰ ਸੱਦ ਕੇ ਸਤਿਗੁਰੂ ਪਾਤਸ਼ਾਹ ਅਰਦਾਸ ਬੇਨਤੀ ਕਿਰਪਾ ਕਰਨੀ ਸਤਿਗੁਰੂ ਪਾਤਸ਼ਾਹ ਜੀਓ, ਪਾਰਕ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀਓ ਕਾਮਯਾਬੀ ਬਖਸ਼ਣੀ, ਸੇਵਾ ਕਰਨ ਵਾਲਿਆਂ ਨੂੰ ਸੇਵਾ ਕਰਨ ਦਾ ਬਲ ਬਖਸ਼ਣਾ, ਬੱਚਿਆਂ ਨੂੰ ਖੇਡਣ ਪਾਲਣ ਦਾ ਬਲ ਬਖਸ਼ਣਾ, ਸਤਿਗੁਰੂ ਪਾਤਸ਼ਾਹ ਜੀ ਮਾਤਾ ਗੁਜਰੀ ਦਾ ਨਾਮ ਉੱਚਾ ਕਰਨਾ, ਪਾਰਕ ਦਾ ਨਾਮ ਉੱਚਾ ਕਰਨਾ, ਪਾਰਕ ਬਣਾਉਣ ਵਾਲਿਆਂ ਦੇ ਕੁੱਲ ਦਾ ਨਾਮ ਉੱਚਾ ਕਰਨਾ, ਮਿਹਰਾਂ ਭਰਿਆ ਹੱਥ ਰੱਖਣਾ, ਕਿਸੇ ਪ੍ਰਕਾਰ ਦਾ ਸਤਿਗੁਰੂ ਪਾਤਸ਼ਾਹ ਦੁਰਘਟਨਾ ਨੁਕਸਾਨ ਨਾ ਵਾਪਰਨ ਦੇਣਾ, ਕਿਰਪਾ ਕਰਨੀ ਸਤਿਗੁਰੂ ਪਾਤਸ਼ਾਹ। ਇਸ ਸਥਾਨ ਤੇ ਪਾਰਕ ਦੇ ਵਿੱਚ ਖੇਡਦਿਆਂ ਕੁੱਦਦਿਆਂ ਵਿਚਾਰਾਂ ਕਰਦਿਆਂ ਹਰ ਪ੍ਰਕਾਰ ਦੇ ਸਤਿਗੁਰੂ ਪਾਤਸ਼ਾਹ ਨੂੰ ਸਮਾਗਮ ਮਨਾਉਂਦਿਆਂ ਭੁੱਲਾਂ ਦੀ ਖਿਮਾ ਬਖਸ਼ਣੀ, ਚੜ੍ਹਦੀਆਂ ਕਲਾ ਦੇ ਜੀਵਨ ਬਖਸ਼ਣੇ ਮਹਾਰਾਜ। ਇਸ ਵਕਤ ਆਰੰਭਤਾ ਬਖਸ਼ੋ ਸਤਿਗੁਰੂ ਪਾਤਸ਼ਾਹ ਜੀਓ। ਤਰਵੈਣੀ ਦੇ ਬੂਟੇ ਸਤਿਗੁਰੂ ਪਾਤਸ਼ਾਹ ਸਮੂਹ ਸੰਗਤ ਲਾਉਣ ਲੱਗੀ ਹੈ, ਕਿਰਪਾ ਕਰੋ। ਸੇਈ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਪਾਵਨ ਪਵਿੱਤਰ ਨਾਮ ਚਿਤਾਵੈ, ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ
ਸਤਿ ਸ੍ਰੀ ਅਕਾਲ। ਬੋਲੇ
ਚੰਗੀ ਚੰਗੀ ਮਿੱਟੀ ਪਾਈ, ਚੰਗੀ ਚੰਗੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪੰਜ ਪੰਜ ਪਾਓ ਵੀ ਸਾਰੇ ਇੱਥੇ ਮਾਲਕ ਦਾ ਨਾਮ ਲੈ ਕੇ। ਚੰਗੀ ਚੰਗੀ ਮਿੱਟੀ ਪਾਓ, ਚੰਗੀ ਚੰਗੀ।
ਪਾਣੀ ਉਹ ਚਲਾ ਕੇ
ਪਾਸੇ ਸਾਡੀ ਗਰਮ ਬੜਾ।
ਉਹ ਕਿੱਧਰ ਗਿਆ ਮੁੰਡਾ?
ਆਉਂਦਾ ਭਾਈ।
ਇਹ ਚਲਾ ਦੇ ਉਨਕਾ ਮੋਟਰ ਕਾ ਲੈ ਕੇ ਚਲਾ ਦੇ ਉਨਕਾ।
ਬਾਅਦ ਚਲਾ ਲਾਂਗੇ।
ਬਹੁਤ ਬਹੁਤ ਧੰਨਵਾਦ ਸ਼੍ਰੀਮਾਨ ਭਾਈ ਸਾਹਿਬ ਸੁਖਬੀਰ ਸੁਖਬੀਰ ਸਿੰਘ, ਉਹਨਾਂ ਦੇ ਪਿਤਾ ਗੁਰਦਿੱਤਾ ਸਿੰਘ ਕੈਨੇਡੀਅਨ ਸੇਖਾ ਕਲਾਂ ਦੇ ਵਸੀ- ਵਸਨੀਕ, ਜੋ ਕਿ ਕੈਨੇਡਾ ਦੇ ਵਿੱਚ ਵਾਪਸ ਹੋਣ ਗਏ, ਉੱਥੇ ਕਮਾਈ ਕਰਨ ਵਾਸਤੇ ਵੈਸੇ ਘਰ ਬਣਾ ਬਣਾਇਆ ਹੋਇਆ, ਪਰ ਪਿੰਡ ਨਗਰ ਉਹਨਾਂ ਦਾ ਸੇਖਾ ਕਲਾਂ ਮੁੱਢ ਸੇਖਾ ਨ- ਨਗਰ ਨੂੰ ਮੁੱਢ ਰੱਖ ਕੇ, ਸਿੱਖਾਂ ਨੂੰ ਗੁਰਦੁਆਰਾ ਸਾਹਿਬ ਸੁਰਗਾਪੁਰੀ ਨੂੰ ਮੁੱਢ ਰੱਖ ਕੇ ਗੁਰੂ ਦਾ ਇਤਿਹਾਸ ਮੰਨਦੇ ਹੋਏ ਗੁਰੂ ਘਰ ਦਾ ਜਨਮ ਜਨਮ ਭੂਮੀ ਜਾਣ ਕਰਕੇ ਇੱਥੇ ਉਹਨਾਂ ਨੇ ਪਾਰਕ ਬਣਾਇਆ। ਬਹੁਤ ਡਬਲ ਪਾਰਕ ਹੈ, ਬ- ਨਗਰ ਦੇ ਸਹਿਯੋਗ ਦੇ ਨਾਲ ਬਣਾਇਆ ਤੇ ਉਸ ਦੇ ਸੇਵਾ ਜਿੰਨੀ ਹੋਈ ਆ, ਮਾਇਆ ਖਰਚ ਹੋਈ ਹੈ, ਉਹ ਭਾਈ ਸੁਖਬੀਰ ਸਿੰਘ, ਭਾਈ ਗੁਰਅੰਤ ਸਿੰਘ ਵੱਲੋਂ ਉਹਨਾਂ ਵੱਲੋਂ ਹੋਈ ਹੈ। ਭਾਈ ਫੌਜੀ ਹਰਦੇਵ ਅ, ਸੁਖਦੇਵ ਸਿੰਘ ਜੀ, ਹੋਰ ਸਾਡੇ ਸਾਰੇ ਜਿੰਨੇ ਵੀ ਪ੍ਰਬੰਧਕ ਹੈ, ਸਾਰਿਆਂ ਨੇ ਨਾਲ ਰ- ਰਲ ਮਿਲ ਕੇ ਸੇਵਾ ਕਰਵਾਈ ਹੈ। ਸੇਵਾ ਵੱਧ ਤੋਂ ਵੱਧ ਹੋਈ ਹੈ, ਕੰਮ ਕੀਤਾ ਹੈ। ਬਾਹਰ ਪਾਰਕ ਬਣਾਇਆ ਬਹੁਤ ਸੋਹਣਾ, ਸਿਆਲ ਸਜਾਵਟ ਪਾਸੇ ਚਾਰ ਦੀਵਾਰੀ ਕੀਤੀ ਆ। ਹੁਣ ਜੀ ਦੀਵਾਲੀ ਦੀਵਾਲੀ ਵੀ ਲਾਉ ਜੀ, ਜਾਲੀ ਜਾਲੀ ਵੀ ਲਾਉਣੀ ਆ। ਇਹ ਕਾਹਦੇ ਸਹਿਯੋਗ ਨਾਲ ਆਉਂਦੀ ਹੈ? ਤਾਂ ਨਗਰ ਦਾ ਸਹਿਯੋਗ ਤੇ ਪੈਸੇ ਦੀ ਸਹਿਯੋਗ ਹੈ ਜਿਹੜਾ ਭਾਈ ਗੁਰਾਂ ਦਿੱਤਾ ਸਿੰਘ, ਭਾਈ ਸੁਖਦੇਵ ਸਿੰਘ। ਅਸੀਂ ਉਹਨਾਂ ਦਾ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਸ ਪਰਿਵਾਰ ਨੇ ਬਹੁਤ ਜ਼ਿਆਦਾ ਸੇਵਾ ਕੀਤੀ ਹੈ, ਕਿਉਂਕਿ ਪਿੰਡ ਦਾ ਹੀ ਕਰੀ ਜਾਂਦੇ ਜੋ ਕੁਛ ਕਰਦੇ ਆ। ਉਹਨਾਂ ਨੇ ਆਪਦਾ ਵੀ ਉੱਥੇ ਕੁਛ ਨਹੀਂ, ਮੈਂ ਘਰ ਹੀ ਘਰ ਸੀ। ਇੱਥੇ ਵੀ ਉਹਨਾਂ ਨੇ ਆਪਦੇ ਘਰ ਵਾਸਤੇ ਕੁਛ ਨਹੀਂ, ਮੈਂ ਐਸੇ ਕੋਠੀ ਘਰੇ ਜੇ ਵਸੋਂ ਵਾਸਤੇ ਹੋਰ ਕੋਈ ਨਹੀਂ, ਕੋਈ ਚੀਜ਼ ਨਹੀਂ ਹੁੰਦੀ, ਪਰ ਗੁਰੂ ਘਰ ਦੀ ਸੇਵਾ ਗੁਰਾਂ ਜਿੱਥੇ ਵੀ ਉਹਨਾਂ ਨੂੰ ਦਿਸਦੀ ਵੀ ਇੱਥੇ ਸੇਵਾ ਕਰਨੀ, ਉੱਥੇ ਜਾਂਦੇ ਆ। ਬਾਬੇ ਰੂਪਦਾਸ ਦੇ ਬਥੇਰੇ ਅਸੀਂ ਕੀਤੇ, ਇੱਥੇ ਕੀਤੇ, ਹੋਰ ਪਿੰਡ ਦੀ ਕਰਦੇ ਆ।
ਸਕੂਲ ਦੇ ਵਿੱਚ ਵੀ, ਸਕੂਲ 'ਚ ਵੀ।
ਹੈਂ, ਹੋਰ ਵੀ ਸਕੂਲ ਦੇ ਵਿੱਚ, ਹਾਂ, ਸੇ- ਸਕੂਲ ਦੀ ਸੇਵਾ ਵੀ ਬਹੁਤ ਕਰਾਈ ਆ। ਵੱਧ ਤੋਂ ਵੱਧ ਉਹ ਪੁੰਨਦਾਨ ਕਰਦੇ ਆ। ਅਸੀਂ ਸਾਡੇ ਪਿੰਡ 'ਚੋਂ ਪਹਿਲੇ ਨੰਬਰ ਤੇ, ਪਹਿਲੇ ਦਰਜੇ ਤੇ ਭਾਈ ਗੁਰੂ ਸੁਖਬੀਰ ਸਿੰਘ, ਭਾਈ ਫੰਤ ਦਾਨ ਕਰਨ 'ਚ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਮਹਾਰਾਜ ਸੱਚੇ ਪਾਤਸ਼ਾਹ ਨੂੰ ਚੜ੍ਹਦੀ ਕਲਾ ਬਖਸ਼ੇ, ਸੱਚਖੰਡ ਵਿੱਚ ਪ੍ਰਮਾਣ ਸੇਵਾ ਕੀਤੀ ਮਨਜ਼ੂਰ ਹੋਵੇ, ਸਾਰੇ ਪਰਿਵਾਰ ਨੂੰ ਦਾਤਾ ਖੁਸ਼ੀਆਂ ਦੇਵੇ। ਬਾਕੀ ਜਿਹੜੇ ਉਹਨਾਂ ਨੇ ਪ੍ਰਬੰਧਕ ਛੱਡੇ ਆ, ਸਾਰੇ ਪ੍ਰਬੰਧਕਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਏਕਤਾ ਇਤਫਾਕ ਬਖਸ਼ੇ, ਇੱਥੇ ਕਾਰੋਬਾਰ ਚਲਾਉਣ ਦੀ ਤੱਕ ਤਾਕਤ ਬਖਸ਼ੇ ਤੇ ਬਲ ਸਮਰੱਥਾ ਬਖਸ਼ੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਈ ਹੋਈ ਸੰਗਤ ਦਾ ਬਹੁਤ ਬਹੁਤ ਧੰਨਵਾਦ। ਸਾਡੇ ਮਠਾਰੂ ਸਾਹਿਬ ਜੀ ਪੱਤਰਕਾਰ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਕਿ ਮੌਕੇ ਤੇ ਆ ਕੇ ਇਹਨਾਂ ਨੇ ਸਾਡੀ ਆਹ ਰੀਲ ਬਣਾ ਕੇ ਤੇ ਦਰਬਾਨੀ ਲਵਾਈ ਹੈ। ਬਹੁਤ ਖੁਸ਼ੀ ਸੀ। ਸਾਰੇ ਗ੍ਰੰਥੀ ਸਾਹਿਬ, ਸਾਡੇ ਗੁਰੂ ਘਰਾਂ ਦੇ ਸਾਰੇ ਗ੍ਰੰਥੀ ਸਾਹਿਬ ਇਕੱਠੇ ਹੋਏ ਆ, ਸਾਰੇ ਨਗਰ ਨਿਵਾਸੀ, ਪੰਥ ਦੇ ਸੱਜਣ ਸਾਰੇ ਆਏ ਹੈ। ਸਭਨਾਂ ਦੇ ਬਹੁਤ ਬਹੁਤ ਧੰਨਵਾਦ। ਮੈਂ ਸੱਚੇ ਪਾਤਸ਼ਾਹ ਹੈ ਉਸ ਲੱਖ ਨੂੰ, ਉਸ ਪਰਿਵਾਰ ਨੂੰ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ। ਭਾਈ ਸੁਖਬੀਰ ਸਿੰਘ, ਭਾਈ ਗ੍ਰੰਥ, ਉਸ ਪਰਿਵਾਰ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਬਾਕੀ ਜਿਹਨਾਂ ਨੇ ਕੰਮ ਕਰਾਇਆ, ਅਸੀਂ ਇਹਨਾਂ ਨੂੰ ਬਹੁਤ ਲੱਖ ਲੱਖ ਵਧਾਈ ਦਿੰਦੇ ਹਾਂ ਕਿ ਜਿਹਨਾਂ ਨੇ ਹਿੰਮਤ ਕੀਤੀ ਹੈ, ਇੱਥੇ ਕਿਰਾਏ ਮਾਰੇ ਹੈ ਜਾਂ ਕੰਮ ਕੀਤਾ ਜਾਂ ਵਿਧੀ ਨਾਲ ਕਰਵਾਇਆ। ਬਹੁਤ ਬਹੁਤ ਧੰਨਵਾਦ, ਲੱਖ ਲੱਖ ਵਧਾਈ ਸਾਰੇ ਪਰਿਵਾਰ ਨੂੰ। ਮਾਤਾ ਖੁਸ਼ੀਆਂ ਬਖਸ਼ੇ, ਮਿਹਰ ਭਰਿਆ ਸੇ ਤੇ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸੋ ਭਾਈ ਅਸੀਂ ਪਾਰਕ ਦੇ ਵਿੱਚ ਖੜੇ ਹਾਂ ਜਿਹਦਾ ਉਦਘਾਟਨ ਹੋਇਆ, ਬੱਚਿਆਂ ਵਾਸਤੇ ਝੂਲਿਆਂ ਦੀ ਸੇਵਾ ਵੀ ਹੋਈ ਹੈ। ਤੇ ਇਸ ਪਾਰਕ ਦੇ ਵਿੱਚ ਭਾਈ ਬਹੁਤ ਵੱਡੀ ਸੇਵਾ ਜਿਹੜੀ ਹੈ, ਪਤਾ ਨਹੀਂ ਪਰਿਵਾਰ ਨੇ ਕਿੱਡੀ ਕੁ ਲੈਣੀ ਹੈ। ਤੇ ਸਭ ਤੋਂ ਵੱਡਾ ਭਾਈ ਇਸ ਪਰਿਵਾਰ ਨੇ ਇੰਨਾ ਦਾਨ ਕਰਕੇ, ਇੰਨੀ ਸੇਵਾ ਕਰਕੇ, ਤੇ ਨਾਮ ਆਪਣਾ ਨਹੀਂ, ਨਾਮ ਦਾਦੀ ਮਾਤਾ ਜੋ ਸਿੱਖਾਂ ਦੀ ਮਾਤਾ ਗੁਜਰ ਕੌਰ। ਸਭ ਤੋਂ ਵੱਡੀ ਜਿਹੜੀ ਗੱਲ ਹੈ, ਇੰਨਾ ਲੱਖਾਂ ਕਰੋੜਾਂ ਰੁਪਈਆ ਲਾ ਕੇ ਸਾਲਾਂ ਦੀ ਮਿਹਨਤ ਲਾ ਕੇ ਇਹਨੂੰ ਬਣਾਉਣ ਤੇ ਵੀ ਟਾਈਮ ਲੱਗਾ ਏ, ਹਜੇ ਹੋਰ ਵੀ ਟਾਈਮ ਲੱਗੇਗਾ। ਪਰਿਵਾਰ ਸੇਵਾ ਦਾ ਵੱਧ ਤੋਂ ਵੱਧ ਅੱਗੇ ਵੀ ਸਾਥ ਦਿੰਦਾ ਏ, ਹੁਣ ਵੀ ਦੇ ਰਿਹਾ ਤੇ ਅੱਗੇ ਵੀ ਕਹਿੰਦੇ ਦੇਵਾਂਗੇ। ਪਰ ਨਾਮ ਵੇਖੋ, ਸਿੱਖਾਂ ਦੀ ਮਾਤਾ ਧੰਨ ਮਾਤਾ ਗੁਜਰ ਕੌਰ। ਪਰਿਵਾਰ ਹਿੰਦੂ ਵਿੱਚੋਂ ਹੋ ਕੇ ਸਿੱਖ ਮਾਂ ਨੂੰ ਯਾਦ ਕਰਨਾ, ਜਿਵੇਂ ਅੱਜ ਸ਼ਹੀਦੀ ਦਿਹਾੜੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਹੈ, ਜਿਨ੍ਹਾਂ ਨੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ, ਤੇ ਉਹ ਮਹਾਨਤਾ ਨੂੰ ਪਰਿਵਾਰ ਨੇ ਯਾਦ ਰੱਖ ਕੇ ਮਾਤਾ ਗੁਜਰ ਕੌਰ ਦੇ ਨਾਮ ਤੇ ਇਹ ਪਾਰਕ ਤਿਆਰ ਕੀਤਾ, ਨਾ ਕਿ ਕਿਸੇ ਦੇ ਹੋਰ ਨਾਮ ਤੇ। ਸਿਆਸੀ ਪਾਰਟੀਆਂ ਤੋਂ ਪਰਾਂ ਪਾਸੇ ਵੱਟ ਕੇ ਤੇ ਗੁਰੂ ਗੁਰਦੁਆਰਾ ਸੁਰਗਾਪੁਰੀ ਨੂੰ ਮੁੱਖ ਰੱਖਦੇ ਹੋਏ, ਪਿੰਡ ਦੀ ਸ਼ਾਨ ਨੂੰ ਮੁੱਖ ਰੱਖਦੇ ਹੋਏ, ਪਿੰਡ ਦੀ ਫਿਰਨੀ ਤੇ ਮਾਤਾ ਗੁਜਰ ਕੌਰ ਦੇ ਨਾਂ ਤੇ ਪਾਰਕ ਹੈ। ਦਾਸ ਵੱਲੋਂ ਸਾਰੇ ਪਿੰਡ ਨੂੰ, ਪ੍ਰਬੰਧਕਾਂ ਨੂੰ ਤੇ ਭਾਈ ਸੁੱਖਾ ਸਿੰਘ ਕੈਨੇਡੀਅਨ ਨੂੰ ਲੱਖ ਲੱਖ ਵਧਾਈ। ਮਹਾਰਾਜ ਅੱਗੇ ਇਹੀ ਅਰਦਾਸ ਹੈ, ਉਹਨਾਂ ਨੂੰ ਇਸੇ ਤਰ੍ਹਾਂ ਹੀ ਸੇਵਾਵਾਂ ਕਰਨ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਸਾ ਵਾਹਿਗੁਰੂ ਜੀ ਕੀ ਫਤਿਹ। ਮਾਤਾ ਗੁਜਰ ਕੌਰ ਪਾਰਕ ਦੀ ਜੋ ਸੇਵਾ ਕੀਤੀ ਹੈ ਭਾਈ ਸਾਹਿਬ ਭਾਈ ਸਰਦਾਰ ਸੁਖਵੀਰ ਸਿੰਘ ਸੁੱਖਾ ਕੈਨੇਡੀਅਨ, ਇਹਨਾਂ ਵੱਲੋਂ ਅਤੇ ਭਾਈ ਸਾਹਿਬ ਭਾਈ ਸਰਦਾਰ ਸੁਖਦੇਵ ਸਿੰਘ ਸਿੱਧੂ ਫੌਜੀ ਸਾਹਿਬ, ਇਹਨਾਂ ਦੇ ਉਦਮ ਸਦਕਾ ਜੋ ਕਿ ਸੇਵਾ ਹੋਈ ਆ, ਬਹੁਤ ਵਧੀਆ ਸੇਵਾ ਹੋਈ ਆ।
ਭਾਈ ਗੁਰੰਦਾ ਸਿੰਘ
ਤੇ ਭਾਈ ਸੁਖਵੀਰ ਸਿੰਘ ਸੁੱਖਾ ਨਗਰ ਦੇ ਵਾਸਤੇ ਬਹੁਤ ਜ਼ਿਆਦਾ ਇਹਨਾਂ ਦੀ ਸੇਵਾ ਹੈ, ਮਾਇਕ ਸੇਵਾ ਬਹੁਤ ਜ਼ਿਆਦਾ ਹੈ।
ਖੜੀ ਜਾਂਦੇ
ਇਕੱਲੇ ਪਾਰਕ ਦੀ ਨਹੀਂ ਸੇਵਾ, ਹੋਰ ਵੀ ਬਹੁਤ ਜ਼ਿਆਦਾ ਸੇਵਾ ਹੈ, ਜਿਵੇਂ ਕਿ ਕੈਂਪ ਲਵਾਉਣੇ, ਪਿੱਛੇ ਜੇ ਅੱਖਾਂ ਦਾ ਕੈਂਪ ਲਵਾਇਆ ਸੀਗਾ, ਹੋਰ ਵੀ ਕੈਂਪ ਲਵਾਉਣੇ ਆ। ਕਿਸੇ ਵੀ ਤਰ੍ਹਾਂ ਦਾ ਕੋਈ ਕੋਈ ਗਰੀਬ ਗੁਰਬਾ ਢਿੱਲਾ ਮਿੱਠਾ, ਉਹਨਾਂ ਵਾਸਤੇ ਵੀ ਸੇਵਾ ਭੇਜਦੇ ਆ, ਬਹੁਤ ਜ਼ਿਆਦਾ ਸੇਵਾ ਭੇਜਦੇ। ਇਸ ਪਰਿਵਾਰ ਦੀ ਬਹੁਤ ਜ਼ਿਆਦਾ ਸੇਵਾ ਹੈ। ਧੰਨਵਾਦ ਹੈ ਭਾਈ ਸਾਹਿਬ ਭਾਈ ਸਰਦਾਰ ਸੁਖਦੇਵ ਸਿੰਘ ਜੀ ਫੌਜੀ, ਜਿਨ੍ਹਾਂ ਦੇ ਉਦਮ ਸਦਕਾ, ਕਿਉਂਕਿ ਜਿਹੜਾ ਇਹ ਪਾਰਕ ਬਣਿਆ ਹੈ, ਇਹ ਘੱਟ ਤੋਂ ਘੱਟ ਵੀ ਸੋਲਾਂ ਕਿ ਅਠਾਰਾਂ ਫੁੱਟ ਡੂੰਘਾ ਸੀਗਾ
ਮੇਰੇ ਭਰਿਆ।
ਜਿਹੜਾ ਇਹ ਭਰਿਆ ਹੈ। ਨਗਰ ਨੇ ਵੀ ਬਹੁਤ ਸਹਿਯੋਗ ਦਿੱਤਾ ਹੈ ਤੇ ਭਾਈ ਸੁਖਦੇਵ ਸਿੰਘ ਜੋ ਸੁੱਖਾ, ਸੁਖਵੀਰ ਸਿੰਘ ਸੁੱਖਾ, ਇਹਨਾਂ ਨੇ ਵੀ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਹੈ। ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਹੈ, ਭਾਈ ਸੁਖਦੇਵ ਸਿੰਘ ਸੁੱਖਾ ਜੀ ਦਾ ਧੰਨਵਾਦ ਹੈ, ਜਿਨ੍ਹਾਂ ਨੇ ਇਹ ਪਾਰਕ ਦੀ ਸੇਵਾ ਕੀਤੀ ਹੈ। ਬਹੁਤ ਬਹੁਤ ਉਪਰਾਲਾ, ਬਹੁਤ ਵਧੀਆ ਉਪਰਾਲਾ ਕੀਤਾ ਹੈ ਬੱਚਿਆਂ ਵਾਸਤੇ, ਨਗਰ ਵਾਸਤੇ, ਕਿਉਂਕਿ ਪਾਰਕ ਹੈ ਨਹੀਂ ਸੀਗਾ ਤੇ ਪਾਰਕ ਬਣਾ ਕੇ ਬਹੁਤ ਵਧੀਆ ਕੀਤਾ ਹੈ ਜੀ। ਬਹੁਤ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੌਰ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।